ਮਨਜੀਤ ਕੌਰ।
ਅੱਛਾ ਮਨਜੀਤ ਜੀ।
ਉੱਥੋਂ ਬੈਠਾ ਹੀ ਕਹਿੰਦਾ ਵੀ ਆਹ ਕਰੋ, ਆਹ ਕਰੋ, ਫਿਰ ਕਰਨਾ ਪੈਂਦਾ। ਇਹ ਪੁਰਾਣੇ ਰਿਵਾਜ ਬੰਦ ਹੀ ਹੋ ਗਏ ਸੀ, ਇਹ ਦੁਬਾਰੇ ਫੇਰ ਸ਼ੁਰੂ ਕੀਤੇ ਆ। ਇਹੋ ਧੀਆਂ ਇਕੱਠੀਆਂ ਫੇਰ ਹੁੰਦੀਆਂ ਵਾ, ਕਿਸੇ ਬਹਾਨੇ ਦੇ ਨਾਲ ਹੀ ਆ ਨਾ, ਉਸ ਤਰ੍ਹਾਂ ਤਾਂ ਨਹੀਂ। ਹੁਣ ਤੀਆਂ ਦਾ ਤਿਉਹਾਰ ਆਇਆ, ਚਲੋ ਸਾਰੇ ਇਕੱਠੇ ਹੋ ਗਏ, ਰਿਵਾਜ ਤਾਂ ਖਤਮ ਹੋ ਗਿਆ।
ਲੇਕਿਨ ਸਾਹਿਬ ਮੇਰੇ ਖਿਆਲ ਨਾਲ ਕਿਤੇ ਨਾ ਕਿਤੇ ਪਿੰਡ ਦੇ ਨਾਲ ਜੁੜਿਆ ਹੀ ਰਹਿੰਦਾ ਕਿਸੇ ਬਹਾਨੇ।
ਉਹ ਜੁੜਿਆ ਰਹਿੰਦਾ ਰੋਜ਼, ਉਹਦਾ ਕੰਮ ਇਹੋ ਹੀ ਆ, ਉਹਦਾ ਕੰਮ ਇਹੋ ਹੀ ਆ ਵੀ ਕਿਸੇ ਨਾ ਕਿਸੇ ਨਾਲ ਗੱਲਬਾਤ ਕਰਕੇ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੋ ਜਾਏ, ਇਸ ਤਰ੍ਹਾਂ ਇਸ ਤਰ੍ਹਾਂ ਹੋ ਜਾਏ। ਉਹ ਹੈਗਾ ਉੱਥੇ ਆ ਤੇ ਮਤਲਬ ਉਹਦਾ ਉਹਦਾ, ਅਹ, ਇੱਥੇ ਆ, ਮਤਲਬ ਉਹਦਾ ਕ- ਧਿਆਨ ਉਹਦਾ ਇੱਥੇ ਹੁੰਦਾ ਵਾ, ਚੌਵੀ ਘੰਟੇ ਧਿਆਨ ਇੱਥੇ ਆ, ਰਾਤ ਦਿਨ ਇੱਥੇ ਆ ਉਹਦਾ ਧਿਆਨ।
ਧਿਆਨ ਧਿਆਨ ਉਹਦਾ ਹੀ। ਤੁਹਾਨੂੰ
ਚਲੋ ਆਹ ਕਰ ਲੋ, ਜੇ ਮੈਂ ਕਿਸੇ ਵੇਲੇ ਨਾ ਕਹਾਂ ਤੇ ਸਿੰਧੀ ਨੂੰ ਆਖ ਦੂੰ, ਸਿੰਧੀ ਨੇ ਆਣਾ, ਸੋਨੀ ਨੇ ਆਣਾ, ਫਿਰ ਕਰਨਾ ਹੀ ਪੈਂਦਾ ਆ।
ਤੁਹਾਨੂੰ ਹਰ ਇੱਕ ਦਾ।
ਚਲ ਜੁੜਿਆ, ਚਲੋ ਮਹਾਰਾਜ ਚੰਗਾ ਕਰੇ। ਕਈ ਜਿਹੜੇ ਨਸ਼ਿਆਂ 'ਚ ਧੱਕੇ ਖਾਂਦੇ ਫਿਰਦੇ ਆ, ਚਲੋ ਵਧੀਆ ਕੰਮ ਵਾ। ਗਲਤ ਖਰਚਿਆਂ ਦੀ ਹੁੰਦੀ ਆ ਸਾਰੀ ਪਾਸੇ, ਕੋਈ ਨਸ਼ਾ ਕਰਕੇ ਖਰਚਾ ਕਰ ਲੈਂਦਾ, ਕੋਈ ਚੰਗੇ ਕੰਮ 'ਚ ਕਰ ਲੈਂਦਾ। ਵਧੀਆ ਆ, ਚਾਰ ਜੀ ਇਕੱਠੇ ਹੁੰਦੇ, ਰੌਣਕਾਂ ਬਣ ਜਾਂਦੀਆਂ। ਹਰ ਇੱਕ ਦਾ ਉਹਨੂੰ ਕਿਸੇ ਨਾਲ ਤੇਰ ਮੇਰ ਨਹੀਂ। ਕੋਈ ਕਰਦਾ ਉਹ ਆਪਣੇ ਵੀ ਤੇਰ ਮੇਰ, ਉਹ ਨਹੀਂ ਤੇਰ ਮੇਰ ਕਿਸੇ ਨਾਲ ਕਰਦਾ। ਉਹਦਾ ਇਹ ਹਿਸਾਬ ਸ਼ੁਰੂ ਤੋਂ ਹੀ, ਜਿਹੜਾ ਕੋਈ ਨਾਰਾਜ਼ ਵੀ ਆ ਨਾ, ਉਹਨੂੰ ਉਹਨ ਕਵਾ ਕੇ ਸਤਿ ਸ਼੍ਰੀ ਅਕਾਲ ਬੁਲਾ ਕੇ ਹੀ ਜਾਣਾ। ਉਹਨੇ ਇਹ ਨਹੀਂ ਕਹਿਣਾ ਵੀ ਮੇਰੇ ਨਾਲ ਇਹ ਨਾਰਾਜ਼ ਵਾ, ਮੇਰੇ ਨਾਲ ਬੋਲਦਾ ਨਹੀਂ। ਉਹਨੇ ਸਤਿ ਸ਼੍ਰੀ ਅਕਾਲ ਬੁਲਾ ਕੇ ਹੀ ਜਾਣਾ। ਗਾੜੀ ਉਹਦੇ ਬੇਟੇ ਦਾ ਵੀ ਇਹੋ ਹੀ ਆ, ਉਹਨੂੰ ਹਰ ਇੱਕ ਨੂੰ ਸਤਿ ਸ਼੍ਰੀ ਅਕਾਲ ਬੁਲਾਉਣੀ।
ਮੇਰਾ ਨਾਮ ਪ੍ਰਵੀਨ ਇਸ। ਹਾਂਜੀ, ਇਹ ਸ- ਸਾਹਿਬ ਬੁੱਲੇ ਵਾਲੀ ਇਹਦਾ ਇੱਕ ਬਹੁਤ ਵਧੀਆ ਉਪਰਾਲਾ ਹੈ। ਉਹ ਹਰ ਸਾਲ ਇਹ ਤੀਆਂ ਦਾ ਫੰਕਸ਼ਨ ਆਰਗੇਨਾਈਜ਼ ਕਰਦਾ ਆ। ਪਿਛਲੀ ਵਾਰੀ ਵੀ ਉਹਨਾਂ ਨੇ ਫੰਕਸ਼ਨ ਆਰਗੇਨਾਈਜ਼ ਕੀਤਾ ਸੀ। ਫਿਰ ਤਾਂ ਜੋ ਜਿਹੜੀਆਂ ਸਾਡੇ ਪਿੰਡ ਦੀਆਂ ਕੁੜੀਆਂ ਵਿਆਹ ਵਿਆਹ ਕੇ ਚਲੇ ਜਾਂਦੀਆਂ ਨੇ, ਉਹਨਾਂ ਨੂੰ ਇੱਕ ਵਾਰ ਤੋਂ ਫਿਰ ਤੋਂ ਇਕੱਠਾ ਕੀਤਾ ਜਾ ਸਕੇ, ਤਾਂ ਕਿ ਉਹ ਵੀ ਆਪਣੇ ਰੋਜ਼ਾਨਾ ਦੇ ਰੁਝੇਵਿਆਂ ਵਿੱਚ ਉਹ ਇੱਕ ਦਿਨ ਉਹ ਆਪਣੀ ਜ਼ਿੰਦਗੀ ਵਾਸਤੇ ਇੱਕ ਆਪਣੀ ਜ਼ਿੰਦਗੀ ਨੂੰ ਖੁੱਲ੍ਹ ਕੇ ਜੀ ਸਕਣ ਅਤੇ ਆਪਣੇ ਮਨ ਦੇ ਹਾਵ ਭਾਵ ਉਹਨਾਂ ਨੂੰ ਦਾ ਪ੍ਰਗ- ਪ੍ਰਗਟਾਵਾ ਕਰ ਸਕਣ। ਇਸ ਕਰਕੇ ਸਾਡਾ ਪਿੰਡ ਬਹੁਤ ਪਿੰਡਾਂ ਨਾਲੋਂ ਇੱਕ ਵਿਲੱਖਣ ਪਿੰਡ ਆ, ਕਿਉਂਕਿ ਜਿਹੜਾ ਤੀਆਂ ਦਾ ਤਿਉਹਾਰ ਆ, ਇਹ ਇੱਕ ਸਾਡੇ ਵਿਰਸੇ ਦਾ ਅਨਿੱਖੜਵਾਂ ਅੰਗ ਆ। ਤੀਆਂ ਕਿਉਂਕਿ ਪੁਰਾਣੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਸੀ, ਫਿਰ ਵਿੱਚ ਕੁਛ ਬੜੇ ਉਤਰਾਅ ਚੜ੍ਹਾਅ ਆਏ ਇਸ ਅ, ਤਿਉਹਾਰ ਨੂੰ, ਪਰ ਹੁਣ ਦੇ ਟਾਈਮ ਦੇ ਵਿੱਚ ਇੱਕ ਵਾਰ ਫੇਰ ਸਾਹਿਬ ਨੇ ਇਸ ਤਿਉਹਾਰ ਨੂੰ ਫੇਰ ਸੁਰਜੀਤ ਕੀਤਾ ਹੈ। ਸਾਡੇ ਪਿੰਡ ਦੇ ਵਿੱਚ ਇੱਕ ਲੋਕਾਂ ਨੂੰ ਖੁੱਲ੍ਹਾ ਡੁੱਲਾ ਮਾਹੌਲ ਅ, ਸਿਰਜਿਆ ਆ, ਤਾਂ ਕਿ ਸਾਰੇ ਲੋਕ ਇੱਕ ਪਲੇਟਫਾਰਮ ਤੇ ਇਕੱਠੇ ਹੋਣ, ਤਾਂ ਕਿ ਇਸ ਪਿੰਡ ਦੀਆਂ ਧੀਆਂ ਭੈਣਾਂ ਵੀ ਇਕੱਠੀਆਂ ਹੋ ਸਕਣ ਤੇ ਸਾਡੇ ਪਿੰਡ ਦਾ ਜਿਹੜਾ ਨਾਮ ਆ ਹੋਰ ਵੀ ਉੱਚਾ ਹੋ ਸਕੇ।
ਸਾਰੇ ਦੇਖੋ ਕਿੰਨੀਆਂ ਕੁੜੀਆਂ ਜਿਹੜੀਆਂ ਸਹੁਰਿਆਂ ਤੋਂ ਆਈਆਂ ਵਾ। ਮੈਂ ਵੀ ਸਹੁਰਿਆਂ ਤੋਂ ਹੀ ਆਈ ਹਾਂ ਤੇ ਬੜਾ ਚੰਗਾ ਲੱਗਦਾ ਕਿ ਇਸੇ ਬਹਾਨੇ ਉਹ ਗੈਦਰ ਟੂਗੇਦਰ, ਮਤਲਬ ਸਾਰੇ ਮਿਲ ਲੈਂਦੇ ਆ ਇੱਕ ਦੂਜੇ ਨੂੰ। ਕਈ ਕਿੰਨੇ ਕਿੰਨੇ ਦੇਰ ਬਾਅਦ ਮਿਲਦੀਆਂ ਵਾ, ਇਸੇ ਬਹਾਨੇ ਸਾਰਿਆਂ ਦਾ ਮੇਲ ਜੋਲ ਹੋ ਜਾਂਦਾ। ਬੜੇ ਬੜੀਆਂ ਜ਼ਿਆਦਾ ਨੂੰਹਾਂ ਵਾ ਜਿਹੜੀਆਂ ਮੈਂ ਅੱਜ ਪਹਿਲੀ ਵਾਰ ਇੱਥੇ ਦੇਖੀਆਂ ਵਾ। ਬੜੀਆਂ ਕੁੜੀਆਂ ਆ ਨਵੀਂ ਪੀੜ੍ਹੀ ਦੀਆਂ ਜਿਹੜੀਆਂ ਸਾਡੇ ਤੋਂ ਬਾਅਦ ਆਈਆਂ, ਉਹਨਾਂ ਨੂੰ ਅੱਜ ਇੱਥੇ ਮਿਲੇ ਆ, ਪਤਾ ਲੱਗਿਆ ਕਿ ਉਹਨਾਂ ਦੀ ਬੇਟੀ ਆ, ਉਹਨਾਂ ਦੀ ਨੂੰਹ ਆ, ਤੇ ਚੰਗਾ ਮਾਣ ਮਹਿਸੂਸ ਹੁੰਦਾ ਆ ਸਾਬੇ ਦੀ ਇਸ ਸੋਚ ਤੇ।
ਚਲ ਆਪਾਂ ਉਹਦਾ ਸਾਰੇ ਜਣੇ ਸ਼ੁਕਰਗੁਜ਼ਾਰ ਹਾਂ ਬੜੇ ਜ਼ਿਆਦਾ ਕਿ ਸਾਡੇ ਵੀਰ ਨੇ ਸਾਨੂੰ ਇੰਨਾ ਜ਼ਿਆਦਾ ਮਾਣ ਦਿੱਤਾ ਆ ਕਿ ਦੇਖੋ ਸਾਰੀਆਂ ਭੈਣਾਂ ਨੂੰ ਇਕੱਠਿਆ ਕੀਤਾ। ਹਰ ਹਰ ਬੰਦੇ ਦੀ ਇਦਾਂ ਦੀ ਸੋਚ ਨਹੀਂ ਹੋ ਸਕਦੀ, ਪਰ ਮੈਂ ਚਾਹੁੰਦੀ ਹਾਂ ਕਿ ਹਰ ਪਿੰਡ ਵਿੱਚ ਇੱਦਾਂ ਦਾ ਇੱਕ ਸਾਬਾ ਨਾਂ ਦਾ ਜਾਂ ਸਾਬੇ ਵਰਗਾ ਇੱਕ ਵੀਰ ਪੈਦਾ ਹੋਏ, ਜਿਹੜਾ ਸਾਰੀਆਂ ਭੈਣਾਂ ਨੂੰ ਇੰਨਾ ਮਾਣ ਸਤਿਕਾਰ ਦੇ। ਸਾਨੂੰ ਪ੍ਰਾਊਡ ਟੂ ਸਾਬਾ ਵੀਰ, ਬੜਾ ਮਾਣ ਮਹਿਸੂਸ ਕਰਦੇ ਹਾਂ ਇਸ ਚੀਜ਼ ਤੇ ਕਿ ਹਾਂ- ਸਾਡੇ ਪਿੰਡ ਨੂੰ ਇੱਕ ਸਾਬੇ ਵਰਗੀ ਪਰਸਨੈਲਿਟੀ ਮਿਲੀ ਆ।